ਤੇ ਅਨੰਦਪੁਰ ਸਾਹਿਬ ਤੋਂ ਮਹਾਰਾਜ ਤੁਰੇ, ਛੋਹ ਬਖਸ਼ੀ ਅਨੰਦਪੁਰ ਦੀਆਂ ਗਲੀਆਂ ਨੂੰ, ਮੱਥਾ ਟੇਕਿਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿੱਥੇ ਸੀਸ ਦਾ ਸੰਸਕਾਰ ਹੋਇਆ ਸੀ, ਹਾਜ਼ਰ ਨਾਜ਼ਰ ਪ੍ਰਤੱਖ ਜਾਣ ਕੇ ਸੇਵਾ ਝੋਲੀ 'ਚ ਪਈ ਭਾਈ ਗੁਰਬਖਸ਼ ਜੀ ਦੇ। ਤੇ ਇਹ ਨਾ ਬੜੀ ਗੱਲ ਮੈਂ ਸਵੇਰੇ ਵੀ ਫਤਿਹਗੜ੍ਹ ਸਾਹਿਬ ਕਹਿ ਰਿਹਾ ਸੀ, ਸੱਚੀ ਗੁਰਮੁਖੋ ਭਾਈ ਸਾਹਿਬ ਨਾ ਕਹਿੰਦੇ ਸੇਵਾ ਤੇ ਮਹਾਰਾਜ ਤੁਸੀਂ ਪਾਤੀ, ਮੈਂ ਪ੍ਰਵਾਨ ਹੈ, ਸ਼ੁਕਰ ਕਿ ਮੈਨੂੰ ਸੇਵਾ ਦਿੱਤੀ, ਪਰ ਇੱਕ ਧੂਹ ਪੈਂਦੀ ਹੈ। ਮਹਾਰਾਜ ਕਹਿਣ ਲੱਗੇ ਕੀ ਹੋਇਆ? ਕਹਿੰਦੇ ਸਤਿਗੁਰੂ ਜੀ ਜੇ ਤੁਸੀਂ ਚਲੇ ਗਏ ਮੈਂ ਅਨੰਦਪੁਰ ਸਾਹਿਬ 'ਚ ਰਵਾਂਗਾ ਕਿਵੇਂ? ਜਿਵੇਂ ਸਰੀਰ ਵਿੱਚੋਂ ਰੂਹ ਨਿਕਲ ਜਾਏ ਤੇ ਪਿੱਛੇ ਮਿੱਟੀ ਹੋ ਜਾਂਦੀ ਹੈ, ਇਹਨਾਂ ਗਲੀਆਂ ਦੇ ਵਿੱਚ ਸੁੰਨ ਵਰਤ ਜਾਏਗੀ ਮਹਾਰਾਜ, ਜਿੱਥੇ ਜਿੱਥੇ ਹਰ ਰੋਜ਼ ਜੈਕਾਰੇ ਗੂੰਜਦੇ ਆ, ਨਗਾਰੇ ਗੂੰਜਦੇ ਆ, ਘੋੜਿਆਂ ਦੀਆਂ ਟਾਪਾਂ ਦੀਆਂ ਰੋਜ਼ ਇੱਧਰੋਂ ਆਵਾਜ਼ਾਂ ਆਉਂਦੀਆਂ, ਕਿਤੇ ਅੰਮ੍ਰਿਤ ਵੇਲੇ ਡੋਲੂ ਖੜਕਦੇ ਆ, ਕਰਮੰਡਲ ਖੜਕਦੇ ਆ, ਕੋਈ ਉੱਧਰੋਂ ਸੁਖਮਨੀ ਸਾਹਿਬ ਦੀ ਧੁਨ ਅਲਾਪ ਰਿਹਾ, ਕੋਈ ਉੱਧਰੋਂ ਜਾਪ ਸਾਹਿਬ ਪੜ੍ਹ ਰਿਹਾ, ਕੋਈ ਉੱਧਰੋਂ ਆਪਣਾ ਨਿਤਨੇਮ ਕਰਦਾ ਤੁਰਿਆ ਆ ਰਿਹਾ, ਕੋਈ ਵਾਹਿਗੁਰੂ ਵਾਹਿਗੁਰੂ ਅਲਾਪ ਰਿਹਾ। ਇੱਥੇ ਤੇ ਮਹਾਰਾਜ ਜੀ ਆਨੰਦ ਵਰਤਦਾ ਤੇ ਤੁਸੀਂ ਸਾਰੇ ਚੱਲੇ ਹੋ, ਸੇਵਾ ਪ੍ਰਵਾਨ। ਮਹਾਰਾਜ ਜੀ ਕਾਲਜੇ 'ਚ ਕੁਛ ਹੁੰਦਾ, ਰੁੱਗ ਭਰਿਆ ਜਾਂਦਾ, ਮੈਂ ਰਵਾਂਗਾ ਕਿਵੇਂ? ਇਹ ਸਾਡੇ ਵਾਲੀ ਚੁਣੌਤੀ ਹੈ। ਇਕੱਲਤਾ ਹੁੰਦੀ ਹੈ ਨਾ ਜੀ, ਬੜੀ ਵੱਡੀ ਦੁੱਖ ਹੁੰਦਾ ਇਕੱਲਤਾ। ਤੇ ਪਤਾ ਪਾਤਸ਼ਾਹ ਨੇ ਕੀ ਜਵਾਬ ਦਿੱਤਾ? ਮਹਾਰਾਜ ਕਹਿਣ ਲੱਗੇ ਭਾਈ ਗੁਰਬਖਸ਼ ਪ੍ਰੇਮ 'ਚ ਭਿੱਜ ਕੇ ਜਦੋਂ ਰੋਜ਼ ਚੌਂਕੜਾ ਮਾਰ ਕੇ ਇਹ ਕਿਹਾ ਕਰੇਗਾ, ਨਾਨਕ ਭਗਤਾਂ ਸਦਾ ਵਿਗਾਸ, ਉਦੋਂ ਉਦਾਸੀ ਨਹੀਂ ਆਏਗੀ। ਜਦੋਂ ਤੂੰ ਪ੍ਰੇਮ 'ਚ ਭਿੱਜ ਕੇ ਪੜ੍ਹੇਗਾ ਨਾ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਮਹਾਰਾਜ ਕਹਿੰਦੇ ਉਦੋਂ ਕੋਈ ਉਦਾਸੀ ਤੇਰੇ ਨੇੜੇ ਨਹੀਂ ਆਏਗੀ ਔਰ ਤੂੰ ਵੇਖੇਗਾ ਕਿ ਤੂੰ ਇਕੱਲਾ ਨਹੀਂ ਹੈ। ਜ਼ਾਹਰ ਜ਼ਹੂਰ ਪੜ੍ਹੀਂ, ਹਾਜ਼ਰ ਹਜ਼ੂਰ ਪੜ੍ਹੀਂ। ਜਦੋਂ ਤੂੰ ਪੜ੍ਹਦਾ ਪੜ੍ਹਦਾ ਇਸ ਰੰਗ ਵਿੱਚ ਰਤਿਆ ਹੋਇਆ ਇੱਕ ਇੱਕ ਗੁਣ ਗੁਰੂ ਦਾ ਚੇਤੇ ਕਰਦਾ, ਅਜ਼ੈ ਲੈ ਅਭੈ ਅਭੈ ਭੂ ਅਜੂ ਅਨਾਸ ਆਕਾਸ ਗੰਜ ਪੰਜ ਅਲਖ ਪੱਖ, ਤੇ ਜਦੋਂ ਤੂੰ ਪੜ੍ਹੇਗਾ ਨਾ ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਭੂਤੇ, ਜਦੋਂ ਤੂੰ ਹਾਜ਼ਰ ਨਾਜ਼ਰ ਜਾਣ ਕੇ ਪੜ੍ਹੇਗਾ ਨਾ ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਕੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਦੋਂ ਤੇਰੀ ਸੁਰਤ ਸਾਹਮਣੇ ਵੇਖ ਕੇ ਕਹੇਗੀ ਹਮਰੀ ਕਰੋ। ਕਹਿੰਦਾ ਨਾ ਸਿੱਖ ਕਿੱਦਾਂ ਨਿਤਨੇਮ ਕਰਦਾ ਸਿੱਖ ਜੀ, ਐਂ ਜਿਵੇਂ ਗੱਲਾਂ ਕਰ ਰਿਹਾ ਹੁੰਦਾ, ਸਾਹਮਣੇ ਬੈਠਾ, ਤੁਸੀਂ ਸੁਰਤ ਜੋੜੋ, ਰਹਿਰਾਸ ਸਾਹਿਬ ਕੀਤੀ ਸ਼ਾਮ ਨੂੰ, ਐਂ ਕਹਿੰਦਾ ਸਿੱਖ ਹਰ ਕੇ ਜਨ, ਏਦਾਂ ਜਿਵੇਂ ਬਾਹੋਂ ਫੜ ਕੇ ਕਹੀਦਾ ਨਾ, ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ, ਗੱਲਾਂ ਕਰਦਾ ਨਹੀਂ ਸਿੱਖ ਗੁਰੂ ਨਾਲ।
ਐ ਅੱਖਾਂ 'ਚ ਅੱਖਾਂ ਪਾ ਕੇ। ਇਹ ਨਿਤਨੇਮ ਸਾਨੂੰ ਗੁਰੂ ਦੀ ਪ੍ਰੈਜੈਂਟੇਸ਼ਨ ਦੱਸਦਾ ਵੀ ਮੇਰਾ ਗੁਰੂ ਹਾਜ਼ਰ ਹੈ। ਸਾਨੂੰ ਹਾਜ਼ਰ ਨਾਜ਼ਰ, ਸਾਨੂੰ ਇਹ ਕਹਿੰਦਾ ਵੀ ਤੁਸੀਂ ਇਕੱਲੇ ਨਹੀਂ ਹੋ। ਜਦੋਂ ਤੁਸੀਂ ਸਿਦਕ ਨਾਲ ਪੜ੍ਹਨਾ ਨਾ, ਰੋਜ਼ ਚੌਂਕੜਾ ਮਾਰ ਕੇ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਐ ਤੂੰ ਸਾਹਮਣੇ ਨਹੀਂ ਬੈਠਾ ਹੋਇਆ। ਤੇ ਮਹਾਰਾਜ ਕਹਿੰਦੇ ਜਦੋਂ ਤੂੰ ਇਦਾਂ ਪ੍ਰੇਮ 'ਚ ਸਵੇਰੇ ਸ਼ਾਮ ਪੜ੍ਹੇਗਾ ਨਾ, ਤੇ ਫਿਰ ਯਕੀਨ ਕਰੀਂ ਤੂੰ ਮਾਯੂਸੀ ਤੇ ਉਦਾਸੀ 'ਚ ਨਹੀਂ ਜਾਏਗਾ, ਤੂੰ ਖਿੜ ਕੇ ਕਹੇਗਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਸਾਡੀ ਝੋਲੀ 'ਚ ਪਾਇਆ ਖੇੜਾ। ਇਕੱਲੇ ਤੇ ਹੈ ਹੀ ਨਹੀਂ ਤੁਸੀਂ ਸਾਧ ਸੰਗਤ, ਤੁਸੀਂ ਜ਼ਿੰਦਗੀ 'ਚ ਕਦੀ ਇਕੱਲੇ ਨਹੀਂ ਹੋ। ਕਦੀ ਪਰਮ ਸਨਮਾਨਯੋਗ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਹੋਰਾਂ ਤੋਂ ਪੁੱਛਿਓ, ਜਿਹੜੇ ਕਾਲ ਕੋਠੜੀਆਂ 'ਚ ਬਹਿ ਕੇ ਕਹਿੰਦੇ ਸੱਚ ਬੋਲਦਾ ਮੈਂ ਕਦੀ ਇਕੱਲਾ ਰਿਹਾ ਹੀ ਨਹੀਂ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ।
ਸਤਿ ਸ੍ਰੀ ਅਕਾਲ।
ਸਿੱਖ ਕਦੀ ਇਕੱਲਾ ਨਹੀਂ ਹੁੰਦਾ ਸਾਧ ਸੰਗਤ। ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖ ਦੇ, ਹਾਂ ਇਹ ਨਾ ਤੈਨੂੰ ਵਿਸਰੇ ਕਿ ਸਦਾ ਅੰਗ ਸੰਗੇ, ਇਹ ਨਾ ਭੁੱਲੇ, ਇਹ ਨਾ ਭੁੱਲੇ। ਜਿੱਦਣ ਭੁੱਲ ਗਏ ਨਾ ਉਹਦੀ ਦਿੱਤੀ ਹੋਈ ਮੱਤ, ਉਦਣ ਕਹਿੰਦਾ ਨਾ ਮੈਂ ਨਾ ਕਰੂੰ ਨਾ, ਕਹਿੰਦੇ ਬਸ ਹੋਰ ਕੁਛ ਨਹੀਂ ਮੰਗਦਾ, ਹੋਰ ਤੇ ਤੇਰੇ ਤੋਂ ਪੁੱਤ ਨਿਛਾਵਰ ਕਰ ਦੇਗਾ।